ਅੰਮ੍ਰਿਤਸਰ ਚ ਕੌਮਾਂਤਰੀ ਡਰੱਗ ਤੇ ਹਥਿਆਰ ਤਸਕਰੀ ਦਾ ਪਰਦਾਫਾਸ਼, ਅੱਠ ਕਿਲੋ ਤੋਂ ਵੱਧ ਹੈਰੋਇਨ, ਛੇ ਕਿਲੋ ਅਫੀਮ ਤੇ ਹਥਿਆਰਾਂ ਦਾ ਵੱਡਾ ਜ਼ਖੀਰਾ ਬਰਾਮਦ, ਦੋ ਮੁਲਜ਼ਮ ਵੀ ਕੀਤੇ ਕਾਬੂ। ਚੇਨਈ ਦੇ ਲਾਟਰੀ ਕਿੰਗ ਮਾਰਟਿਨ ਦੇ ਟਿਕਾਣਿਆਂ ਦੇ ਉੱਤੇ ਈਡੀ ਦੀ ਰੇਡ, ਕਰੀਬ ਪੰਜ ਕਰੋੜ ਰੁਪਏ ਦੀ ਨਕਦੀ ਕੀਤੀ ਜ਼ਬਤ, ਚੁਣਾਵੀ ਬੌਂਡ ਦੇ ਜ਼ਰੀਏ ਕਰੀਬ ਤੇਰਾਂ ਸੌ ਕਰੋੜ ਰੁਪਏ ਦਾ ਦਿੱਤਾ ਸੀ ਚੰਦਾ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਜਦੋਂ ਜ਼ਮੀਨ ਦੇ ਉੱਤੇ ਵਿਵਾਦ ਹੋਵੇ ਤੇ ਵਿਵਾਦ ਵੱਧਦਾ ਹੋਇਆ ਪਹੁੰਚ ਜਾਵੇ ਰਾਜਪਾਲ ਦੇ ਵੀ ਦਰਬਾਰ, ਤੇ ਜ਼ਿਕਰ ਹੋਵੇ ਜ਼ਮੀਨ ਦਸ ਏਕੜ ਦੀ ਥਾਂ ਇੱਕ ਇੰਚ ਵੀ ਨਾ ਦੇਣ ਦਾ, ਫਿਰ ਫਰਕ ਤਾਂ ਪੈਂਦਾ ਹੈ। ਜੀ ਅੱਜ ਸ਼ੁਰੂਆਤ ਕਰਨ ਜਾ ਰਹੇ ਹਾਂ ਜ਼ਮੀਨ ਨੂੰ ਲੈ ਕੇ ਚੰਡੀਗੜ੍ਹ ਦੇ ਮੁੱਦੇ ਦੇ ਉੱਤੇ ਖੂਬ ਵਿਵਾਦ ਪੰਜਾਬ ਤੇ ਹਰਿਆਣਾ ਦੇ ਵਿਚਾਲੇ ਹੋ ਰਿਹਾ ਹੈ ਤੇ ਹਰਿਆਣਾ ਨੂੰ ਚੰਡੀਗੜ੍ਹ ਦੇ ਵਿੱਚ ਜ਼ਮੀਨ ਦੇਣ ਦੇ ਮੁੱਦੇ ਤੇ ਆਮ ਆਦਮੀ ਪਾਰਟੀ ਦੇ ਵਫਦ ਨੇ ਰਾਜਪਾਲ ਦੇ ਨਾਲ ਮੁਲਾਕਾਤ ਕੀਤੀ। ਆਮ ਆਦਮੀ ਪਾਰਟੀ ਦੇ ਵਫਦ ਨੇ ਗਵਰਨਰ ਦੇ ਨਾਲ ਮੁਲਾਕਾਤ ਕੀਤੀ ਤੇ ਮੰਗ ਪੱਤਰ ਸੌਂਪਿਆ, ਜਿਸ ਦੇ ਵਿੱਚ ਹਰਿਆਣਾ ਨੂੰ ਵਿਧਾਨ ਸਭਾ ਦੇ ਲਈ ਜ਼ਮੀਨ ਦੇਣ ਦਾ ਵਿਰੋਧ ਕੀਤਾ ਗਿਆ ਹੈ। ਨਾਲ ਹੀ ਕਿਹਾ ਗਿਆ ਕਿ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਹਰਿਆਣਾ ਨੂੰ ਇੱਕ ਇੰਚ ਵੀ ਜ਼ਮੀਨ ਨਹੀਂ ਦੇਵਾਂਗੇ।
ਅਸੀਂ ਆਪਦਾ ਪ੍ਰੋਟੈਸਟ ਜਿਹੜਾ ਉਹ ਆਨਰੇਬਲ ਗਵਰਨਰ ਸਾਹਿਬ ਕੋਲੇ ਦਰਜ ਕਰਵਾ ਕੇ ਆਵਾਂਗੇ ਕਿ ਪੰਜਾਬ, ਚੰਡੀਗੜ੍ਹ ਪੰਜਾਬ ਦਾ ਗਾ, ਇੱਕ ਇੰਚ ਵੀ ਥਾਂ ਜਿਹੜੀ ਆ ਪੰਜਾਬ ਹਰਿਆਣਾ ਨੂੰ ਦੇਣ ਲਈ ਬਿਲਕੁਲ ਰਾਜੀ ਨਹੀਂ ਹੈਗਾ।
ਉਧਰ ਹਰਿਆਣਾ ਸਰਕਾਰ ਦਾ ਕਹਿਣਾ ਹੈ ਕਿ ਚੰਡੀਗੜ੍ਹ ਦੇ ਉੱਤੇ ਹਰਿਆਣਾ ਦਾ ਵੀ ਹੱਕ ਹੈ, ਨਫ਼ਰਤ ਪੈਦਾ ਕਰਨ ਦੀ ਬਜਾਏ ਜਨਹਿਤ ਦੇ ਵਿੱਚ ਕੰਮ ਕਰੋ।
इस प्रकार की घटिया राजनीति को ये घसीटने का काम करते हैं। पहले इन्होंने एस वाई एल के पानी को रोका, अब विधानसभा के ऊपर आ गए। अरे भाई, ये चंडीगढ़ के ऊपर हरियाणा का भी हक है।
ਜਦੋਂ ਤੋਂ ਕੇਂਦਰ ਨੇ ਚੰਡੀਗੜ੍ਹ ਦੇ ਵਿੱਚ ਹਰਿਆਣਾ ਦੀ ਨਵੀਂ ਵਿਧਾਨ ਸਭਾ ਬਣਾਉਣ ਨੂੰ ਲੈ ਕੇ ਹਰੀ ਝੰਡੀ ਦਿੱਤੀ ਹੈ, ਉਸ ਸਮੇਂ ਤੋਂ ਹੀ ਸਿਆਸੀ ਘਮਸਾਨ ਜਾਰੀ ਹੈ। ਔਰ ਇਹ ਵਿਵਾਦ ਅੱਗੇ ਕਿਸ ਤਰੀਕੇ ਨਾਲ ਸ਼ੇਪ ਲਏਗਾ, ਕੀ ਹੋਏਗਾ, ਉਹ ਦੇਖਣਾ ਹੋਏਗਾ। ਪਰ ਕਾਬਲੇ ਗੌਰ ਇਹ ਵੀ ਹੈ ਕਿ ਦਸ ਏਕੜ ਜ਼ਮੀਨ ਚੰਡੀਗੜ੍ਹ 'ਚ ਦੇ ਦਿੱਤੀ ਗਈ ਹੈ। ਦਸ ਏਕੜ ਜ਼ਮੀਨ ਦੇ ਉੱਤੇ ਕੀ ਵਿਧਾਨ ਸਭਾ ਦੀ ਉਸਾਰੀ ਹੋ ਜਾਏਗੀ ਜਾਂ ਉਸ ਨੂੰ ਲੈ ਕੇ ਵੀ ਅਜੇ ਕੋਈ ਸੰਸ਼ਾ ਹੈ? ਅੱਗੇ ਵਧਦੇ ਤੇ ਗੱਲ ਬਾਈ ਇਲੈਕਸ਼ਨ ਦੇ। ਗਿੱਦੜਬਾਹਾ ਦੇ ਵਿੱਚ ਜ਼ਿਮਨੀ ਚੋਣ 'ਚ ਬਾਜ਼ਾਰਾਂ 'ਚ ਲੱਗੇ ਪੋਸਟਰ ਚਰਚਾ ਦਾ ਵਿਸ਼ਾ ਬਣੇ ਹੋਏ ਨੇ, ਯਾਨੀ ਗਿੱਦੜਬਾਹਾ ਦੇ ਰਣ ਦੇ ਵਿੱਚ ਪੋਸਟਰ ਵਾਰ ਨਜ਼ਰ ਆਉਂਦੀ। ਇਹਨਾਂ ਪੋਸਟਰਾਂ ਦੇ ਉੱਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਿੰਪੀ ਢਿੱਲੋਂ ਦੇ ਨਾਲ ਤਸਵੀਰ ਲੱਗੀ ਹੋਈ ਹੈ। ਪੋਸਟਰ ਦੇ ਉੱਤੇ ਲਿਖਿਆ ਗਿਆ ਹੈ, ਜੋ ਨਹੀਂ ਹੋ ਸਕਿਆ ਭਰਾ ਵਰਗੇ ਪਰਿਵਾਰ ਦਾ, ਉਹ ਕੀ ਮੁੱਲ ਪਾਏਗਾ ਗਿੱਦੜਬਾਹਾ ਦੇ ਸਤਕਾਰ ਦਾ। ਹਾਲਾਂਕਿ ਇਹਨਾਂ ਪੋਸਟਰਾਂ ਦੇ ਉੱਤੇ ਜਾਰੀ ਕਰਨ ਵਾਲੇ ਦਾ ਕੋਈ ਨਾਮ ਨਹੀਂ ਹੈ, ਪਰ ਪੋਸਟਰ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦਾ ਪਾਰਟੀ ਸਿੰਬਲ ਜ਼ਰੂਰ ਹੈ। ਹਾਲਾਂਕਿ ਡਿੰਪੀ ਇਸ ਨੂੰ ਰਾਜਾ ਵੜਿੰਗ ਦੀ ਸ਼ਰਾਰਤ ਦੱਸ ਰਹੇ ਨੇ।
ਸਰ, ਇਹ ਗਿੱਦੜਬਾਹੇ ਦੇ ਲੋਕਾਂ ਤੋਂ ਪੁੱਛੋ ਕਿ ਮੈਂ ਇਹਨਾਂ ਦਾ ਹੋਇਆ ਕਿ ਨਹੀਂ ਹੋਇਆ। ਸੌ ਪਰਸੈਂਟ ਸ਼ਰਾਰਤ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਹੈ ਜੀ। ਉਹਨਾਂ ਦੇ ਬੰਦੇ ਰਾਤ ਫੜ ਵੀ ਲਏ ਸੀ।
ਕਾਬਲੇ ਗੌਰ ਹੈ ਕਿ ਪੋਸਟਰ ਨੂੰ ਲੈ ਕੇ ਹੀ ਚੋਣ ਕਮਿਸ਼ਨ ਨੇ ਡਿੰਪੀ ਢਿੱਲੋਂ ਨੂੰ ਨੋਟਿਸ ਦਿੱਤਾ ਹੈ। ਡਿੰਪੀ ਢਿੱਲੋਂ ਤੇ ਇਲਜ਼ਾਮ ਹੈ ਕਿ ਉਹਨਾਂ ਨੇ ਛਪਵਾਏ ਗਏ ਪੋਸਟਰਾਂ ਦੇ ਵਿੱਚ ਰਾਜਾ ਵੜਿੰਗ ਅਤੇ ਮਨਪ੍ਰੀਤ ਬਾਦਲ ਦੀ ਤਸਵੀਰ ਲਗਾਈ ਅਤੇ ਇਹਨਾਂ ਦੋਵਾਂ ਦੇ ਚਿਹਰਿਆਂ ਦੇ ਉੱਤੇ ਰੈੱਡ ਕਰਾਸ ਵੀ ਲਗਾਏ ਸਨ। ਕਾਬਲੇ ਗੌਰ ਹੈ ਕਿ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਗਿੱਦੜਬਾਹਾ ਦੇ ਬਾਈ ਇਲੈਕਸ਼ਨ ਦੇ ਲਈ। ਕਾਬਲੇ ਗੌਰ ਇਹ ਵੀ ਹੈ ਕਿ ਡਿੰਪੀ ਢਿੱਲੋਂ ਸੁਖਬੀਰ ਸਿੰਘ ਬਾਦਲ ਦੇ ਬਹੁਤ ਕਰੀਬੀ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਤੋਂ ਦੋ ਵਾਰ ਇਲੈਕਸ਼ਨ ਵੀ ਉਹਨਾਂ ਨੇ ਲੜਿਆ, ਹਾਲਾਂਕਿ ਜਿੱਤ ਨਹੀਂ ਸਕੇ ਸੀ। ਤਾਂ ਪੋਸਟਰ ਵਾਰ ਜਦੋਂ ਨਜ਼ਰ ਆਵੇ ਫਿਰ ਫਰਕ ਤਾਂ ਪੈਂਦਾ ਹੈ। ਸਵਾਲ ਇਹ ਵੀ ਬਰਕਰਾਰ ਹੈ ਕਿ ਪੋਸਟਰ ਲਗਵਾਏ ਕਿਸ ਨੇ। ਉਧਰ ਅੰਮ੍ਰਿਤਸਰ ਪੁਲਿਸ ਨੇ ਸਰਹੱਦ ਪਾਰ ਤੋਂ ਡਰੱਗਜ਼ ਅਤੇ ਹਥਿਆਰਾਂ ਦੀ ਤਸਕਰੀ ਕਰਨ ਵਾਲੇ ਇੱਕ ਗਿਰੋਹ ਦਾ ਪਰਦਾਫਾਸ਼ ਕੀਤਾ। ਪੁਲਿਸ ਨੇ ਤਿੰਨ ਡਰੱਗ ਤਸਕਰਾਂ ਨੂੰ ਫੜਿਆ ਹੈ। ਇਹਨਾਂ ਦੇ ਵਿੱਚ ਇੱਕ ਮਹਿਲਾ ਵੀ ਸ਼ਾਮਿਲ ਹੈ। ਇਹਨਾਂ ਦੇ ਕਬਜ਼ੇ ਤੋਂ ਅੱਠ ਕਿਲੋ ਹੈਰੋਇਨ, ਛੇ ਕਿਲੋ ਅਫੀਮ, ਚਾਰ ਪਿਸਤੌਲ ਅਤੇ ਸਤਾਰਾਂ ਜ਼ਿੰਦਾ ਕਾਰਤੂਸ ਬਰਾਮਦ ਹੋਏ ਨੇ।
ਤੇ ਤਿੰਨ ਮੁਲਜ਼ਮ ਗ੍ਰਿਫਤਾਰ ਹੋ ਚੁੱਕੇ ਨੇ। ਇੱਕ ਹੈਗਾ ਅਦਿੱਤਿਆ ਤੇ ਦੂਸਰਾ ਸ਼ੰਭੂ ਤੇ ਇੱਕ ਮੁਸਕਾਨ ਲੜਕੀ ਹੈ।
ਬਰਾਮਦ ਚਾਰ ਪਿਸਤੌਲਾਂ ਦੇ ਵਿੱਚ ਇੱਕ ਗਲੌਕ ਹੈ ਜੋ ਸਰਹੱਦ ਪਾਰ ਤੋਂ ਹੀ ਆਇਆ ਹੈ। ਇਸ ਤੋਂ ਇਲਾਵਾ ਤੇਰਾਂ ਕਿਲੋ ਦੇ ਕਰੀਬ ਕੈਮੀਕਲ ਵੀ ਮੁਲਜ਼ਮਾਂ ਤੋਂ ਮਿਲਿਆ ਹੈ, ਜਿਸ ਨੂੰ ਡਰੱਗਜ਼ ਦੇ ਵਿੱਚ ਇਸਤੇਮਾਲ ਕੀਤਾ ਜਾਂਦਾ ਹੈ।
ਵਧੀਆ ਕੰਮ ਕੀਤਾ ਔਰ ਬੜੀ ਮਿਹਨਤ ਨਾਲ, ਬੜੀ ਸਾਇੰਟੀਫਿਕ ਤਰੀਕੇ ਨਾਲ ਔਰ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਬੜੀ ਵੱਡੀ ਬਰਾਮਦਗੀ ਹੋਈ ਹੈ। ਅੱਠ ਕਿਲੋ ਤੋਂ ਉੱਪਰ ਹੀਰੋਇਨ ਹੈ, ਛੇ ਕਿਲੋ ਓਪੀਐਮ ਹੈ, ਤੇਰਾਂ ਕਿਲੋ ਦੇ ਕਰੀਬ ਇੱਕ ਕੈਮੀਕਲ ਹੈ ਜਿਹੜਾ ਇਨਹਾਂਸਰ ਹੈ ਡਰੱਗ ਦਾ, ਔਰ ਚਾਰ ਪਿਸਟਲ ਨੇ, ਸਤਾਰਾਂ ਕਾਰਟ੍ਰਿਜਸ ਨੇ।
ਇਹ ਕਾਰਵਾਈ ਇਸ ਗੱਲ ਨੂੰ ਵੀ ਦੱਸਦੀ ਹੈ ਕਿ ਪੰਜਾਬ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਨਸ਼ੇ ਅਤੇ ਹਥਿਆਰਾਂ ਦੀ ਤਸਕਰੀ ਕਿੰਨੀ ਗੰਭੀਰ ਸਮੱਸਿਆ ਬਣੀ ਹੋਈ ਹੈ। ਤੇ ਖਬਰ ਇਹ ਵੀ ਦੱਸਦੀ ਹੈ ਕਿ ਕਿੰਨੀ ਵੱਡੀ ਤਾਦਾਦ ਦੇ ਵਿੱਚ ਸਰਹੱਦ ਪਾਰ ਤੋਂ ਨਸ਼ਾ ਭਾਰਤ ਦੇ ਵਿੱਚ ਭੇਜਣ ਦੀ ਕੋਸ਼ਿਸ਼ ਹੋ ਰਹੀ ਹੈ। ਤੇ ਪੁਆਇੰਟ ਇਹ ਵੀ ਹੈ ਕਿ ਇਕੱਲੇ ਨਸ਼ੇ ਦੇ ਜ਼ਖੀਰੇ ਨੂੰ ਨਹੀਂ ਭੇਜਿਆ ਜਾ ਰਿਹਾ, ਬਲਕਿ ਉਸ ਦੇ ਨਾਲ ਹਥਿਆਰ ਵੀ ਪੰਜਾਬ ਦੇ ਵਿੱਚ ਭੇਜੇ ਜਾ ਰਹੇ ਨੇ। ਅਗਲੀ ਖਬਰ ਹੈ ਮੋਹਾਲੀ ਤੋਂ। ਮੋਹਾਲੀ ਦੇ ਵਿੱਚ ਹੋਏ ਨਾਬਾਲਗ ਦੇ ਕਤਲ ਮਾਮਲੇ 'ਚ ਪਰਿਵਾਰ ਨੇ ਰੋਡ ਜਾਮ ਕੀਤਾ ਹੋਇਆ ਹੈ। ਧਰਨਾ ਪ੍ਰਦਰਸ਼ਨ ਪਰਿਵਾਰ ਦਾ ਜਾਰੀ ਅਤੇ ਮੁਲਜ਼ਮਾਂ ਦੀ ਜਲਦ ਤੋਂ ਜਲਦ ਗ੍ਰਿਫਤਾਰੀ ਦੀ ਮੰਗ ਕੀਤੀ। ਪਰਿਵਾਰ ਵਾਲਿਆਂ ਨੇ ਕਿਹਾ ਕਿ ਜਦੋਂ ਤੱਕ ਪੁਲਿਸ ਮੁਲਜ਼ਮਾਂ ਨੂੰ ਗ੍ਰਿਫਤਾਰ ਨਹੀਂ ਕਰਦੀ, ਉਹ ਮ੍ਰਿਤਕ ਦਾ ਅੰਤਿਮ ਸੰਸਕਾਰ ਨਹੀਂ ਕਰਨਗੇ।
ਜਦ ਤੱਕ ਸਾਡਾ ਪਰਿਵਾਰਕ ਮੈਂਬਰਾਂ ਸਾਡਾ ਇਹੀ ਸਾਡਾ ਰੋਸ ਹੈ ਵੀ ਜਦੋਂ ਤੱਕ ਕਾਤਲ ਫੜੇ ਨਹੀਂ ਜਾਣਗੇ। ਸਭ ਤੋਂ ਪਹਿਲਾਂ ਸਾਡੀ ਇਹੀ ਮੰਗ ਹੈ, ਜਦੋਂ ਤੱਕ ਕਾਤਲ ਨਹੀਂ ਫੜੇ, ਜਦੋਂ ਤੱਕ ਇੱਥੇ ਹੀ ਡੈੱਡ ਬੋਡੀ ਰਹੇ।
ਉਧਰ ਮਾਮਲੇ ਨੂੰ ਭਖਦਾ ਦੇਖ ਮੋਹਾਲੀ ਦੇ ਐਸਐਸਪੀ ਵੀ ਪਹੁੰਚੇ, ਪਰਿਵਾਰ ਵਾਲਿਆਂ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਛੇਤੀ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਸਾਡੀ ਟੀਮਾਂ ਜਿਹੜੀ ਹੈਗੀ ਉਹ ਆਲਰੇਡੀ ਅਕਿਊਜ਼ ਆਇਡੈਂਟੀਫਾਈਡ ਹੈਗੇ। ਇਮੀਡੀਏਟਲੀ ਪੁਲਿਸ ਨੇ ਕਾਰਵਾਈ ਕਰਦੇ ਪਰਚਾ ਵੀ ਦਰਜ ਕਰਤਾ ਸੀ, ਅਕਿਊਜ਼ ਨੋਮੀਨੇਟ ਵੀ ਕਰਤੇ ਸੀਗੇ। ਸੋ ਜਿਹੜੇ ਅਕਿਊਜ਼ਡ ਹੈਗੇ, ਇਹਨਾਂ ਦੇ ਐਸੋਸੀਏਟਸ ਹੈਗੇ, ਅਸੀਂ ਜਲਦੀ ਫੜ ਕੇ ਸਾਰੇ ਜਿਹੜੇ ਹੈਗੇ ਹਵਾਲਾਤ ਦੇ ਪਿੱਛੇ ਕਰ।
ਕਾਬਲੇ ਗੌਰ ਹੈ ਕਿ ਬੁੱਧਵਾਰ ਨੂੰ ਸਾਈਕਲ ਟਕਰਾਉਣ ਤੋਂ ਬਾਅਦ ਦੋ ਧਿਰਾਂ ਦੇ ਵਿਚਾਲੇ ਵਿਵਾਦ ਹੋਇਆ, ਜਿਸ ਨੂੰ ਸੁਲਝਾਉਣ ਦੇ ਲਈ ਨਾਬਾਲਗ ਵਿਚਾਲੇ ਆਇਆ, ਪਰ ਮੁਲਜ਼ਮਾਂ ਨੇ ਉਸ ਦੇ ਉੱਤੇ ਹੀ ਚਾਕੂ ਨਾਲ ਹਮਲਾ ਕਰ ਦਿੱਤਾ ਅਤੇ ਮੌਕੇ ਤੋਂ ਫਰਾਰ ਹੋ ਗਏ। ਹਮਲੇ 'ਚ ਸਤਾਰਾਂ ਸਾਲ ਦੇ ਦਮਨ ਦੀ ਮੌਤ ਹੋ ਗਈ ਸੀ।
ਤੇ ਪੁਲਿਸ ਇਹਨਾਂ ਮੁਲਜ਼ਮਾਂ ਨੂੰ ਕਾਬੂ ਕਰਨ ਦੇ ਲਈ ਹੁਣ ਛਾਪੇਮਾਰੀ ਜ਼ਰੂਰ ਕਰ ਰਹੀ ਹੈ, ਪਰ ਦੂਜੇ ਪਾਸੇ ਮੋਹਾਲੀ ਦੇ ਵਿੱਚ ਧਰਨਾ ਪ੍ਰਦਰਸ਼ਨ ਜਾਰੀ ਹੈ। ਪਰਿਵਾਰ ਦੇ ਵੱਲੋਂ ਸੜਕ ਦੇ ਉੱਤੇ ਹੀ ਮ੍ਰਿਤਕ ਦੇਹ ਨੂੰ ਰੱਖ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਧਰ ਮੋਹਾਲੀ ਦੇ ਵਿੱਚ ਨਾਬਾਲਿਗ ਦੇ ਮਰਡਰ ਮਾਮਲੇ 'ਚ ਹੁਣ ਪਿੰਡ ਵਾਲਿਆਂ ਨੇ ਮਿਲ ਕੇ ਇੱਕ ਮੈਮੋਰੈਂਡਮ ਵੀ ਤਿਆਰ ਕੀਤਾ, ਜਿਸ ਨੂੰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਸੌਂਪਣ ਦੀ ਤਿਆਰੀ ਕੀਤੀ ਜਾ ਰਹੀ ਹੈ। ਮੈਮੋਰੈਂਡਮ ਦੇ ਵਿੱਚ ਲਿਖਿਆ ਹੈ ਕਿ ਜ਼ਿਲ੍ਹੇ ਦੇ ਕਰੀਬ ਛੇ ਪਿੰਡਾਂ ਦੇ ਵਿੱਚ ਪ੍ਰਵਾਸੀਆਂ ਦੀ ਗਿਣਤੀ ਬਹੁਤ ਜ਼ਿਆਦਾ ਹੈ। ਉਹਨਾਂ ਦੇ ਆਧਾਰ ਕਾਰਡ ਅਤੇ ਰਾਸ਼ਨ ਕਾਰਡ ਵੀ ਬਣੇ ਨੇ, ਜਿਨ੍ਹਾਂ ਨੂੰ ਰੱਦ ਕੀਤਾ ਜਾਵੇ।
ਜਿਹੜੇ ਪ੍ਰਵਾਸੀਆਂ ਦੇ ਰਾਸ਼ਨ ਕਾਰਡ, ਨੀਲੇ ਰਾਸ਼ਨ ਕਾਰਡ ਕਹਿ ਲਓ, ਇਹਨਾਂ ਦੇ ਵੋਟਰ ਕਾਰਡ ਕਹਿ ਲਓ, ਜਿਹੜੇ ਬਣਾਏ ਨੇ, ਫੇਕ ਬਣਾਏ ਨੇ ਜਾਂ ਕਿਸ ਤਰ੍ਹਾਂ ਬਣਾਏ ਨੇ, ਇਹਨਾਂ ਨੂੰ ਦੇਖ ਕੇ ਲੋਕਾਂ ਨੂੰ ਜਿਹੜਾ ਰਹਿਤ ਦੇਣਗੇ, ਸਹੂਲਤਾਂ ਦੇਣਗੇ, ਇਹ ਵੱਧ ਗਏ। ਜਦੋਂ ਕੋਈ ਵੀ ਪ੍ਰਵਾਸੀ ਕ੍ਰਾਈਮ ਕਰਦਾ ਹੈ, ਇੱਥੇ ਮੁੜ ਕੇ ਲੱਭਦਾ ਨਹੀਂ।
ਉਧਰ ਇਸ ਮਾਮਲੇ 'ਚ ਪ੍ਰਵਾਸੀਆਂ ਦੇ ਖਿਲਾਫ ਲੱਖਾ ਸਿਧਾਣਾ ਵੀ ਸਾਹਮਣੇ ਆ ਗਏ ਅਤੇ ਕਿਹਾ ਕਿ ਪ੍ਰਵਾਸੀਆਂ ਨੇ ਸੂਬੇ 'ਚ ਲਾਅ ਐਂਡ ਆਰਡਰ ਨੂੰ ਖਰਾਬ ਕੀਤਾ ਹੈ।
ਇਹ ਜਿਹੜੇ ਤੁਸੀਂ ਅੱਖ ਬੀਜ ਰਹੇ ਹੋ, ਜਿਹੜੇ ਕੰਡੇ ਬੀਜ ਰਹੇ ਹੋ, ਜਿਹੜੇ ਬੂਟੇ ਤੁਸੀਂ ਲਾ ਰਹੇ ਹੋ, ਭੁਗਤੋਗੇ ਵੀ ਤੁਸੀਂ, ਮੇਰੀ ਗੱਲ ਯਾਦ ਰੱਖਿਓ। ਤੁਹਾਡੀਆਂ ਇੱਜ਼ਤਾਂ ਨਾਲ ਖੇਡਦੇ ਆ। ਇਹ ਦੇਖੀ ਜੇ ਹਾਲਾਤ ਕੀ ਬਣਨੇ ਆ ਪੰਜਾਬ 'ਚ।
ਕਾਬਲੇ ਗੌਰ ਹੈ ਕਿ ਨਾਬਾਲਗ ਮਰਡਰ ਮਾਮਲੇ 'ਚ ਦੋਵੇਂ ਮੁਲਜ਼ਮ ਪ੍ਰਵਾਸੀ ਨੇ ਅਤੇ ਜਿਸ ਪੀਜੀ ਦੇ ਵਿੱਚ ਉਹ ਰਹਿ ਰਹੇ ਸਨ, ਉਸ ਦੇ ਮਾਲਕ ਨੇ ਉਹਨਾਂ ਦੀ ਪੁਲਿਸ ਤੋਂ ਵੈਰੀਫਿਕੇਸ਼ਨ ਵੀ ਨਹੀਂ ਕਰਵਾਈ ਸੀ। ਫਿਲਹਾਲ ਪੁਲਿਸ ਮੁਲਜ਼ਮਾਂ ਦੀ ਭਾਲ ਕਰ ਰਹੀ ਹੈ। ਪਰ ਸਵਾਲ ਇਹ ਹੈ ਕਿ ਵਾਕਈ ਹੀ ਕ੍ਰਾਈਮ ਜਿਹੜਾ ਪੰਜਾਬ ਦੇ ਵਿੱਚ ਜਿੱਥੇ ਹੁੰਦਾ ਹੈ, ਉਸ ਦੇ ਪਿੱਛੇ ਪ੍ਰਵਾਸੀਆਂ ਨੂੰ ਕਸੂਰਵਾਰ ਦੱਸਣਾ ਜਾਇਜ਼ ਹੈ? ਖੈਰ, ਜਦੋਂ ਇੱਕ ਘਟਨਾ ਬਹੁਤ ਸਾਰੇ ਲੋਕਾਂ ਦੇ ਉੱਤੇ ਸਵਾਲ ਚੁੱਕ ਦੇਵੇ ਜਾਂ ਫਿਰ ਉਹਨਾਂ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਹੋਵੇ, ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਹੈ ਪਟਿਆਲਾ ਤੋਂ। ਪਟਿਆਲਾ ਦੇ ਵਿੱਚ ਗਹਿਣਿਆਂ ਦੇ ਲਈ ਜੇਠ ਨੇ ਭਰਾ ਦੀ ਪਤਨੀ ਯਾਨੀ ਭਾਬੀ ਦੇ ਪੇਟ ਦੇ ਵਿੱਚ ਕਟਰ ਮਾਰਿਆ ਤੇ ਕਟਰ ਨਾਲ ਵੱਢ ਕੇ ਉਸ ਦਾ ਕਤਲ ਕਰ ਦਿੱਤਾ, ਜੇਠ ਦੇ ਉੱਤੇ ਇਲਜ਼ਾਮ। ਮਾਮਲਾ ਬਟੋਹੀ ਕਲਾਂ ਪਿੰਡ ਦਾ ਹੈ। ਦੱਸਿਆ ਜਾ ਰਿਹਾ ਕਿ ਮਹਿਲਾ ਨੇ ਆਪਣੇ ਹਿੱਸੇ ਦੇ ਗਹਿਣੇ ਆਪਣੇ ਜੇਠ ਤੋਂ ਮੰਗੇ ਸਨ, ਜਿਸ ਤੋਂ ਬਾਅਦ ਵਿਵਾਦ ਇੰਨਾ ਵੱਧ ਗਿਆ ਕਿ ਕਾਗਜ਼ ਕੱਟਣ ਵਾਲੇ ਕਟਰ ਦੇ ਨਾਲ ਉਸਨੇ ਆਪਣੀ ਭਾਬੀ ਦੇ ਢਿੱਡ ਦੇ ਵਿੱਚ ਵਾਰ ਕਰ ਦਿੱਤਾ। ਉੱਥੇ ਘਟਨਾ ਤੋਂ ਬਾਅਦ ਲੋਕਾਂ ਨੇ ਮੁਲਜ਼ਮ ਜੇਠ ਨੂੰ ਫੜ ਕੇ ਉਸ ਦੀ ਕੁੱਟਮਾਰ ਕੀਤੀ। ਘਰੇਲੂ ਕਲੇਸ਼ ਦੇ ਵਿੱਚ ਜਦੋਂ ਗੱਲ ਕਤਲ ਤੱਕ ਪਹੁੰਚ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਜੀ ਹਾਂ, ਵਾਕਈ ਕਿ ਗਹਿਣੇ ਇੰਨੇ ਜ਼ਿਆਦਾ ਕੀਮਤੀ ਨੇ ਕਿ ਆਪਣੇ ਪਰਿਵਾਰ ਦੇ ਕਿਸੇ ਸ਼ਖਸ ਦਾ ਕਤਲ ਕਰ ਦਿੱਤਾ ਜਾਵੇ। ਘਰ ਦੇ ਵਿੱਚ ਕਲੇਸ਼ ਹੁੰਦੇ ਨੇ, ਕਹਿੰਦੇ ਨੇ ਕਿ ਜਿੱਥੇ ਦੋ ਭਾਂਡੇ ਹੋਣ ਖੜਕਦੇ ਨੇ, ਪਰ ਜਦੋਂ ਇੰਨਾ ਜ਼ਿਆਦਾ ਕਲੇਸ਼ ਵੱਧ ਜਾਵੇ ਕਿ ਕਿਸ ਦੀ ਮੌਤ ਹੋ ਜਾਵੇ ਪਰਿਵਾਰ ਦੇ ਮੈਂਬਰ ਦੀ, ਫਿਰ ਫਰਕ ਤਾਂ ਪੈਂਦਾ ਹੈ। ਹੁਣ ਅੱਗੇ ਵਧਦੇ ਹਾਂ। ਅਗਲੀ ਖਬਰ ਹੈ ਕੈਥਲ ਤੋਂ ਔਰ ਤੁਹਾਨੂੰ ਦਿਖਾਣੇ ਇੱਕ ਮੋਡੀਫਾਈਡ ਗੱਡੀ। ਜੀ ਹਾਂ, ਮੋਡੀਫਾਈਡ ਗੱਡੀ ਹੈ, ਖੂਬ ਚੌੜੇ ਚੌੜੇ ਟਾਇਰ ਨੇ ਔਰ ਓਪਨ ਤੁਹਾਨੂੰ ਨਜ਼ਰ ਆ ਰਹੀ ਹੈ। ਦੇਖਣ ਨੂੰ ਸੋਹਣੀ ਲੱਗ ਰਹੀ ਹੈ, ਪਰ ਪੁਲਿਸ ਵਾਲਿਆਂ ਨੂੰ ਸੋਹਣੀ ਨਹੀਂ ਲੱਗੀ ਤੇ ਫਿਰ ਇਸ ਦਾ ਚਲਾਨ ਕੱਟ ਦਿੱਤਾ ਗਿਆ। ਇਹ ਪੂਰੇ ਪੈਸੇ ਲਾ ਕੇ ਤੁਸੀਂ ਕਹਿ ਸਕਦੇ ਹੋ ਬਣਾਈ ਤਾਂ ਵਧੀਆ ਗਈ ਸੀ, ਪਰ ਤੈਅ ਨਿਯਮਾਂ ਦੇ ਮੁਤਾਬਿਕ ਨਹੀਂ ਸੀ, ਇਸ ਕਰਕੇ ਫਿਰ ਚਲਾਨ ਹੋ ਗਿਆ। ਤੇਈ ਹਜ਼ਾਰ ਰੁਪਏ ਦਾ ਚਲਾਨ ਕੱਟਿਆ ਗਿਆ ਹੈ। ਗੱਡੀ ਦੇ ਵਿੱਚ ਕਰੀਬ ਚੌਵੀ ਇੰਚ ਚੌੜੇ ਟਾਇਰ ਪਵਾ ਦਿੱਤੇ ਗਏ ਸੀ। ਪੁਲਿਸ ਨੇ ਗੱਡੀ ਨੂੰ ਵੀ ਇੰਪਾਊਂਡ ਕਰ ਦਿੱਤਾ। ਕਾਬਲੇ ਗੌਰ ਹੈ ਤੇਈ ਹਜ਼ਾਰ ਰੁਪਏ ਦਾ ਚਲਾਨ ਕੀਤਾ ਹੈ। ਚੌਵੀ ਇੰਚ ਦੇ ਜਿਹੜੇ ਟਾਇਰ ਤੇਈ ਹਜ਼ਾਰ ਦਾ ਚਲਾਨ। ਔਰ ਕਾਬਲੇ ਗੌਰ ਇਹ ਹੈ ਕਿ ਜਦੋਂ ਤੁਸੀਂ ਕਾਰ ਜਾਂ ਕੋਈ ਵੀ ਗੱਡੀ ਚਲਾਉਂਦੇ ਹੋ ਤਾਂ ਫਿਰ ਉਸਦੇ ਜਿਹੜੇ ਟਾਇਰ ਹੁੰਦੇ ਨੇ ਉਹਨਾਂ ਦੀ ਵੀ ਇੱਕ ਹੱਦ ਹੁੰਦੀ ਹੈ, ਤੁਸੀਂ ਇੰਨੇ ਚੌੜੇ ਟਾਇਰ ਨਹੀਂ ਪਵਾ ਸਕਦੇ ਔਰ ਉਹ ਤੈਅ ਨਿਯਮਾਂ ਦੇ ਮੁਤਾਬਿਕ ਨਹੀਂ ਸੀ। ਗੱਡੀ ਸੋਹਣੀ ਬਹੁਤ ਬਣਾਈ, ਖੂਬ ਟਸ਼ਨ ਮਾਰਨ ਦੇ ਵਾਲੀ ਲਈ ਬਣਾਈ ਹੋਏਗੀ ਪੈਸੇ ਲਗਾ ਕੇ, ਪਰ ਪੁਲਿਸ ਦੀ ਕਿਤਾਬ ਦੇ ਮੁਤਾਬਿਕ, ਕਾਨੂੰਨ ਦੀ ਕਿਤਾਬ ਦੇ ਮੁਤਾਬਿਕ ਇਹ ਜਾਇਜ਼ ਨਹੀਂ ਹੈ ਤੇ ਫਿਰ ਚਲਾਨ ਕਰ ਦਿੱਤਾ ਗਿਆ। ਤੇਈ ਹਜ਼ਾਰ ਦਾ ਚਲਾਨ ਹੋਇਆ, ਗੱਡੀ ਵੀ ਇੰਪਾਊਂਡ ਹੋਈ।
मेरे को कई दिन से पता लगा था ये गाड़ी है एक जो शहर में घूम रही है, युवा लड़के हैं इसमें, कभी इधर कभी उधर घूमते रहते थे। आज मेरे को क्या मिल गई, अभी मैंने लिया है, मैं तस्दीक करूंगा इसके डॉक्यूमेंट तस्दीक करूंगा, इसका मालिक कौन है असल वो तस्दीक करूंगा। अगर इसका मालिक असल मिल गया, गाड़ी सही मिली तो उनके हवाले कर देंगे, अगर गाड़ी में कोई गलती मिली उसके मुताबिक यातायात नियम के अनुसार कार्रवाई कर देंगे जी।
ट्रैफिक रूल के अनुसार जो टायर है वो बहुत चौड़े हैं।
हाँ जी, टायर चौड़े हैं जी, स- सभी कर लिया जी, सब कुछ टायर की भी करेंगे, गाड़ी के डॉक्यूमेंट की भी करेंगे, सीट की भी करेंगे, बिल्कुल करेंगे जी बाकायदा।
गाड़ी का फीडबैक ये था कि
कोई डॉक्यूमेंट नहीं मिला इसका तो इम्पाउंड किया जी हमने,
तो किस किस चीज़ का चलान किया, कितने हजार का चलान?
तेईस हजार का किया जी, पोल्यूशन का किया है, डॉक्यूमेंट का किया है, और एक दो दो से सिस्टम उनका करे, यानी कि टोटल तेईस हजार का करके इम्पाउंड कर ली गाड़ी, डॉक्यूमेंट ना मिलने की वजह से।
किस किस चीज़ का?
ठीक है,
गाड़ी का पता लगा कौन सी गाड़ी है?
अभी तक तो इसमें ये भी नहीं क्लियर हो रहा कौन सी गाड़ी है, जुगाड़ सा जुगाड़ सा सिस्टम लग रहा है, मॉडिफाई है, ज़्यादा मॉडिफाई है, टोटली मॉडिफाई है।
मॉडिफाई ज़्यादा, मॉडिफिकेशन का भी कोई चलान होता है?
मॉडिफिकेशन का भी चला, ये चलान मॉडिफिकेशन का मेन तो जो डॉक्यूमेंट नहीं है।
ਤਾਂ ਜਾਣਕਾਰੀ ਇਹ ਵੀ ਹੈ ਕਿ ਪੂਰੀ ਮੋਡੀਫਾਈ ਕਰਵਾਈ ਗਈ। ਹੁਣ ਸਵਾਲ ਇਹ ਹੈ ਕਿ ਜਦੋਂ ਆਰਸੀ ਬਣਦੀ ਹੈ ਜਾਂ ਆਰਸੀ ਹੁੰਦੀ ਹੈ ਕਿਸ ਦੇ ਕੋਲ, ਰਜਿਸਟ੍ਰੇਸ਼ਨ ਸਰਟੀਫਿਕੇਟ, ਤਾਂ ਉਸ ਦੇ ਵਿੱਚ ਚੈਸੀ ਨੰਬਰ, ਉਸ ਦੇ ਵਿੱਚ ਜਿਹੜਾ ਇੰਜਨ ਨੰਬਰ ਹੈ ਉਹ ਵੀ ਲਿਖਿਆ ਹੁੰਦਾ ਹੈ ਕਿ ਵਾਕਈ ਉਹ ਵੀ ਹੈ ਜਾਂ ਨਹੀਂ, ਜਾਂ ਸਾਰਾ ਹੀ ਇਕੱਠਾ ਕਰਕੇ ਕੋਈ ਇਸ ਤਰੀਕੇ ਨਾਲ ਜੀਪ ਬਣਾ ਦਿੱਤੀ ਗਈ। ਖੈਰ, ਜਦੋਂ ਟਸ਼ਨ ਦੇ ਲਈ ਪੈਸੇ ਖੂਬ ਖਰਚੇ ਜਾਣ ਔਰ ਇਸ ਤਰੀਕੇ ਦਾ ਸਾਧਨ ਤਿਆਰ ਕਰ ਲਿਆ ਜਾਵੇ ਜੋ ਕਾਨੂੰਨਾਂ ਦੇ ਉਲਟ ਹੋਵੇ, ਫਿਰ ਫਰਕ ਤਾਂ ਪੈਂਦਾ ਹੈ। ਜਾਂ ਚੌਵੀ ਇੰਚ ਦੇ ਟਾਇਰ ਪਵਾਉਣ ਦੇ ਨਾਲ ਤੇਈ ਹਜ਼ਾਰ ਦਾ ਚਲਾਨ ਤਾਂ ਹੋ ਜਾਂਦਾ ਹੈ। ਹੁਣ ਅੱਗੇ ਵਧਦੇ ਹਾਂ ਤੇ ਖਬਰ ਹੈ ਨਿਊਜ਼ੀਲੈਂਡ ਤੋਂ। ਨਿਊਜ਼ੀਲੈਂਡ ਦੀ ਪਾਰਲੀਮੈਂਟ ਦੇ ਵਿੱਚ ਐਮਪੀ ਹਾਨਾ ਰਾਵਹਿਤੀ ਮੁੜ ਤੋਂ ਸਦਨ ਦੇ ਵਿੱਚ ਹਾਕਾ ਡਾਂਸ ਨੂੰ ਲੈ ਕੇ ਇੱਕ ਵਾਰ ਮੁੜ ਤੋਂ ਚਰਚਾ ਦੇ ਵਿੱਚ ਨੇ। ਇਹ ਤਸਵੀਰਾਂ ਤੁਸੀਂ ਪਹਿਲਾਂ ਵੀ ਦੇਖੀਆਂ ਹੋਣਗੀਆਂ, ਇੱਕ ਵਾਰੀ ਫੇਰ ਦਿਖਾਉਂਦੇ ਹਾਂ। ਇਹ ਇੱਕ ਬਿੱਲ ਦਾ ਵਿਰੋਧ ਕਰ ਰਹੇ ਸਨ ਜਿੱਥੇ ਉਹਨਾਂ ਦੇ ਵੱਲੋਂ ਇਹ ਹਾਕਾ ਡਾਂਸ ਕੀਤਾ ਗਿਆ। ਆਪਣੇ ਭਾਸ਼ਣਾਂ ਦੀ ਵਜ੍ਹਾ ਦੇ ਨਾਲ ਚਰਚਾ ਦੇ ਵਿੱਚ ਰਹਿਣ ਵਾਲੀ ਅਤੇ ਸਭ ਤੋਂ ਘੱਟ ਉਮਰ ਦੀ ਮਾਓਰੀ ਐਮਪੀ ਹਾਨਾ ਰਾਵਹਤੀ ਨੇ ਸਦਨ ਦੇ ਵਿੱਚ ਸਵਦੇਸ਼ੀ ਸੰਧੀ ਵਿਧੇਇਕ ਦੇ ਵਿਰੋਧ ਦੇ ਵਿੱਚ ਉਤਸ਼ਾਹਪੂਰਨ ਹਾਕਾ ਡਾਂਸ ਕਰਨਾ ਸ਼ੁਰੂ ਕਰ ਦਿੱਤਾ। ਇਹੋ ਨਹੀਂ, ਅਜਿਹਾ ਕਰਦੇ ਕਰਦੇ ਉਹਨਾਂ ਨੇ ਸਵਦੇਸ਼ੀ ਸੰਧੀ ਵਿਧੇਇਕ ਦੀ ਕਾਪੀ ਵੀ ਫਾੜ ਦਿੱਤੀ। ਦੇਖਦੇ ਦੇਖਦੇ ਉਹਨਾਂ ਦੇ ਨਾਲ ਕੁਝ ਹੋਰ ਐਮਪੀ ਵੀ ਇਸ ਵਿਰੋਧ ਦੇ ਵਿੱਚ ਸ਼ਾਮਿਲ ਹੋ ਗਏ।
ਹਾਨਾ ਰਾਵਹਿਤੀ ਨੇ ਸ਼ੁਰੂਆਤ ਦੇ ਵਿੱਚ ਉਸ ਸਮੇਂ ਸੁਰਖੀਆਂ ਬਟੋਰੀਆਂ ਸੀ ਜਦੋਂ ਪਹਿਲੀ ਵਾਰ ਨਿਊਜ਼ੀਲੈਂਡ ਦੇ ਸਦਨ ਦੇ ਵਿੱਚ ਪਹੁੰਚੇ ਸੀ ਅਤੇ ਆਪਣੇ ਪਹਿਲੇ ਭਾਸ਼ਣ ਦੇ ਦੌਰਾਨ ਪਾਰਲੀਮੈਂਟ ਦੇ ਵਿੱਚ ਉਹਨਾਂ ਨੇ ਰਵਾਇਤੀ ਹਾਕਾ ਦਾ ਪ੍ਰਦਰਸ਼ਨ ਕੀਤਾ ਸੀ।